ਐਮਐਸਬੀ ਪਟਨਾਗਰ ਕੀਰਤਨ ਦੇ ਆਰੰਭਤਾ ਹੋਈ ਕੀ ਰੂਪ ਰਿਕਰ ਹੈਗੀ ਅੱਜ ਪਟਿਆਲਾ ਚ ਕਿਥਾ ਦਾ ਸਵਾਗਤ ਕੀਤਾ ਗਿਆ ਗੁਰਦਾਸਪੁਰ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਨਵੀਂ ਪਾਸ਼ਾਹੀ ਜਿਨ੍ਹਾਂ ਨੂੰ ਕਿੰਧ ਦੀ ਚਾਦਰ ਪਾਇਆ ਗਿਆ ਅੱਜ ਉਹਨਾਂ ਨੂੰ ਸਵਾਗਤ ਜਿਹੜਾ ਨਗਰ ਕੀਰਤਨ ਕਰਿਆ ਜਾ ਰਿਹਾ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਅੱਖਰ ਪੜਾ ਸੀ ਜਿੱਥੇ ਸਵਾਗਤ ਪਿਆ ਉਸ ਤੋਂ ਬਾਅਦ ਹੁਣ ਬਟਾਰੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਟਾਰੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆ ਜਿੱਤੋਂ ਬਾਅਦ ਅਲੱਗ-ਅਲੱਗ ਪੜਾਵਾਂ ਤੇ ਨਗਰ ਕੀਰਤਨ ਦਾ ਸਵਾਗਤ ਹੋਊਗਾ ਛੇ ਨਗਰ ਕੀਰਤਨ ਆ बटाले तो क्रॉस होकर नेता पा तो उस अमृतसर जरा चुका जी सो तेई चौबी पच्ची आनंदपुर विखेपुर साहब विखे, अनांपुर विखे आ, बहुत व्डा जरा उत्साह देखने मिल रहा जी गुरु तेग बहादुर जी की शहादत बटाले दाह बिल्कुल जी मैं दसना चाहना भी बटाले दुहारे क्योंकि ਪਟਾਲਿਕ ਸਾਡਾ ਐਸਾ ਸ਼ਹਿਰ ਹੈ ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ ਚਾਹੇ Hindu ਹੋਵੇ ਚਾਹੇ Sikh ਹੋਵੇ ਚਾਹੇ Musalman ਹੋਵੇ ਸਾਰਿਆਂ ਦਾ ਸਤਿਕਾਰ ਹੈ ਸੋ ਜਦੋਂ ਵੀ ਕੋਈ ਵੀ ਤਿਹਾਰ ਹੁੰਦਾ ਚਾਹੇ ਦੁਸ਼ਹਿਰਾ ਹੋਵੇ ਚਾਹੇ ਬਾਬਾ ਜੀ ਦਾ ਵਿਆਹ ਹੋਵੇ ਚਾਹੇ ਨੌਵੀਂ ਦਸਵੀਂ ਦਾ ਮੇਲਾ ਹੋਵੇ ਸੋ ਸਾਰੇ ਤਿਹਾਰਾਂ ਨੂੰ ਜਿਹੜਾ ਸਾਡਾ ਮੋਟਵਾ ਖੁਸ਼ੀ-ਖੁਸ਼ੀ ਮਨਾਉਂਦਾ ਹੈ ਔਰ ਅੱਜ ਜਿਹੜਾ ਨਗਰ ਤੇ ਪੰਜੜਾ ਗੁਰਤੇਗ ਪਹਾਦਰ ਜੀ ਦੀ ਸ਼ਹਾਦਤ ਦਾ ਉਸ ਮਰਦਤ ਨੂੰ ਮੁੱਖ ਰੱਖਦੇ ਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਆਉਂਦਾ ਹੈ ਦੂਸਤਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਕਿੰਦਾ ਦੀ ਲੋਕਾਂ ਦੇ ਵਿੱਚ ਚਾ ਉਤਸ਼ਾਹ ਪਾਇਆ ਗਿਆ ਹੈ ਤੇ ਗੁਰਤੇਗ ਪਹਾਦਰ ਜੀ ਦੀ ਸਿੱਧੀ ਅੱਜ ਦੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ ਵਿਚ ਵਿੱਚ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਕੀਤੇ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਉਤਰਾ ਕੀਤਾ ਗਿਆ ਹੈ ਔਰ ਸੰਗਤਾਂ ਜਿਹੜੀਆਂ ਸਾਰੀ ਸੜਕਾਂ ਤੇ ਖੜੀਆਂ ਹਨ ਦਰਸ਼ਨ ਕਰਨ ਵਾਸਤੇ ਤੇ ਬੜੇ ਆਮ ਤਾਂ ਨਾ ਇਹ ਬਿਜਲੀ ਨਿਕਲ ਬਟਾਲੇ ਚੋਲਾੰਕੀ ਅੰਮ੍ਰਿਤਸਰ ਵਿੱਚ ਆ ਕੇ ਜਾਏਗਾ ਅਹੀਂ ਕਰਦੇ ਸਾਰੇ ਦੇਖੋ ਸਾਜਦਾ ਸਾਲਾ ਜਿਹੜਾ ਇਹ ਨਰਕੀਤਨ ਨਿਕਲ ਰਿਹਾ ਹੈ ਦੇ ਵਿੱਚ ਕਾਹਲੀ ਸੋਨੋ ਪੂਰੇ ਬਟਾਲੇ ਚੋਕਾ ਹੋ ਚੁੱਕਾ ਹੈ ਦੇਖੋ ਇਹਨਾਂ ਨੂੰ ਹੁਣ ਅਸੀਂ ਲਾ ਬਟਾ ਹੋ ਗਿਆ ਅਸੀਂ ਅੱਗੇ ਪੂਰੇ ਬਟਾਲੇ ਸਿਟੀ ਦੇ ਵਿੱਚੋਂ ਨਿਕਲੇ ਜਾ ਰਹੇ ਤੇ ਜਿਹੜੇ ਕਾਰ ਦਾ ਹੁੰਦਾ ਜਿਹੜਾ ਅਸੀਂ ਚੌਕੜਾ ਲਾਇਆ ਗਿਆ ਤੇ ਬਿਲਕੁਲ ਸਾਰੀ ਸਿਕਿਉਰਟੀ ਹੈਗੀ ਸਰ ਜੀ ਰੱਖੀ ਹੈ ਕਿ ਸਰ ਮੁਤਾਬਕ ਵੀ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਕੱਟ ਹੈ